ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਮਿਲਾਉਂਦਾ ਤੁਹਾਨੂੰ ਅੱਜ ਇੱਕ ਨਵੇਂ ਠੇਕੇਦਾਰ ਨੂੰ, ਜਿਹਨੇ ਕੱਲ੍ਹ ਠੇਕਾ ਮਾਰਿਆ। ਆ ਜਾਓ ਜੀ। ਉਹ ਬਾਈ, ਠੇਕੇਦਾਰ ਕਿੱਥੇ ਆ? ਉਹ ਤੁਹਾਡੀ, ਤੁਹਾਡੀ, ਉਹ ਤੁਹਾਡੀ, ਤੁਹਾਡੀ। ਉੱਪਰ ਆ ਠੇਕੇਦਾਰ। ये इधर बम्ब क्यों चला दिया? ओहो। ये किधर सफाई हो रही है? ਹਾਂਜੀ ਠੇਕੇਦਾਰ ਸਾਹਿਬ, ਕਿੱਧਰ ਲੱਗਣ ਲੱਗਿਆ ਹੁਣ? ਉੱਪਰ। ਆ ਸਫਾਈ ਕਾਹਤੇ ਹੋ ਰਹੀ ਫਿਰ ਆਹ? ਹੈਂ? ਮਿੱਟੀ ਕਿੱਦਾਂ? ਪਹਿਲਾਂ ਇੱਥੇ ਆਊਗੀ, ਫਿਰ ਇੱਥੇ ਤੇ
ਉਰੇ ਸਿੱਧੀ ਉੱਪਰ।
ਇੱਥੇ ਤੇ ਕਿੱਦਾਂ? ਇੱਥੇ ਘੋੜੀ ਲਾ।
ਪੈੜ ਕਰ ਲੈਣੀ ਮੈਂ।
ਇੱਥੇ ਕਿੱਦਾਂ ਪੈੜ ਕਰੂੰਗਾ, ਕਿਹੜੇ ਹਿਸਾਬ ਨਾਲ?
ਹੇਠਾਂ ਦੇ।
ਥੱਲੇ ਤੇ ਪੈੜ ਜਾਊ ਸਿਰੇ ਤੱਕ।
ਉੱਧਰ ਜਾਣਾ ਨਹੀਂ ਟਾਇਲ ਵਾਲੇ ਵੱਲ ਅਸੀਂ।
ਚਲੋ, ਖਿਆਲ ਰੱਖ।
ਟਾਇਲਾਂ ਵੀ ਉਰੇ ਦੇ ਨਾ, ਟਾਇਲ ਵਾਲਾ ਕਹਿਣੇ ਜੋਗਾ ਵੀ ਇੱਧਰ ਨੂੰ ਨਹੀਂ ਚੜ੍ਹਨਾ, ਉੱਧਰ ਨੂੰ ਨਹੀਂ ਚੜ੍ਹਨਾ ਹੈਗਾ।
ਸਤਿ ਸ੍ਰੀ ਅਕਾਲ ਭਾਜੀ। ਅੱਜ ਭਾਜੀ ਬਾਥਰੂਮ ਕਰ ਦਿੰਦੇ ਜੀ।
ਉਹੀ ਲੱਗੇ ਆ।
ਪਾਣੀ ਤੁਸੀਂ ਇੱਧਰ ਲਾ ਰਹੇ ਆ।
ਲਾਉਂਦੇ ਆ।
ਅੱਛਾ, ਉਹ ਲਾਉਂਦੇ ਆ। ਉਹ ਗਿੱਲਾ ਗਿੱਲਾ ਜਿਹਾ ਕਰਨ ਲੱਗਿਆ ਹੋਇਆ।
ਹਾਂ ਜੀ ਹਾਂ। ਠੰਡਾ ਜਿਹਾ ਹੋ ਜੂਗਾ।
ਇਹ ਵੀ ਗੱਲ ਸਹੀ ਹੈ।
ਕ੍ਰੈਸ਼ਰ ਮੰਗਾ ਲੈਣਾ ਨਾ ਫਿਰ।
ਕਿਹੜਾ ਕ੍ਰੈਸ਼ਰ? ਮੰਗਾ ਦਿੰਦਾ, ਇੱਕ ਟਰਾਲੀ ਮੰਗਾ ਦੇਵਾਂ। ਕਿੱਦਾਂ ਹੁਣ ਇੱਥੇ ਥੋੜ੍ਹਾ ਔਖਾ ਤੁਰ ਹੋ ਰਿਹਾ, ਹੋਰ ਦੋ ਕੁ ਦਿਨ ਤੇ ਟਾਇਲ ਲੱਗ ਜਾਣੀ, ਫਿਰ ਐਨ ਪਿਆਰ ਨਾਲ ਤੁਰ ਹੋਊਗਾ। ਅੱਜ ਸਾਡਾ ਬਾਥਰੂਮ ਦਾ ਕੰਮ ਮੁਕੰਮਲ ਹੋ ਲੈਣਾ। ਉਹ ਜਾਂ ਫਿਰ ਆਏ ਹੋ ਕਰੀ, ਮੈਂ ਕਹਿੰਦਾ ਯਾਰ, ਹੈਂ ਟਾਈਲਾਂ ਵਾਲਿਆ, ਸੋਨਾ ਫੋਕਸੀ ਇਕੱਠੀ ਇਹਦੀ ਵੀ ਭਰ ਕੇ ਇਹਦੀ ਯਾਰ, ਇਕੱਠੀ ਭਰਦੀ, ਸਾਰਾ ਇਕੱਠੀ ਕਰ ਲਈ ਸਭ।
ਸਹੀ ਕਰ ਦੂੰਗਾ, ਮੈਂ ਕਿਹਾ ਫਰੰਟ ਦੀ ਲਾ ਲਵਾਂ ਮੂਹਰੇ ਨਾ।
ਉਹ ਮੂਹਰੇ ਵੀ?
ਪਹਿਲਾਂ ਫਰੰਟ ਦੀ ਲੱਗਣੀ ਆ।
ਹਾਂ। ਫਿਰ ਆ ਇੱਧਰ ਨਿਬੇੜ ਦੇ ਫਿਰ।
ਆਹ ਤਾਂ ਨਿਬੜ ਜੂਗਾ।
ਨਾ ਨਾ, ਇੱਧਰ ਫੋਕਸੀ ਲਾ ਦੇ, ਇੰਨੀ ਛੱਡਣਾ ਨਹੀਂ ਆਇਆ ਕੰਮ ਫਿਰ।
ਨਾ ਨਾ, ਕਰ ਦੇਣਾ।
ਹਾਂ, ਫਿਰ ਇਹਦੀ ਫੋਕਸੀ ਭਰ ਦੇ ਫਿਰ। ਇੱਧਰ ਐਂਟਰੀ ਆਪਣੇ ਬੰਦ।
ਫਰੰਟ ਦਾ ਨਿਬੜ ਜੇ ਇੱਕ ਵਾਰੀ।
ਉਹ ਆਇਆ ਫਿਰ ਮੈਂ ਵੀ ਇਹਨੂੰ ਪੈਡ ਪੂਡ ਕਰਕੇ ਦੇ ਦੂੰਗਾ ਉੱਪਰ।
ਹਾਂ।
ਉੱਪਰਲਾ ਔਖਾ ਮਾੜਾ
ਉਹ ਫਿਰ ਇਹਦੇ ਵਿੱਚ ਨਾ ਯਾਰ ਪਤਾ ਕਿਆ, ਗੰਦ ਮੰਦ ਭਰੀ ਜਾਂਦਾ ਯਾਰ।
ਇਹ ਕੱਢ ਦੇਣਾ ਹੀ ਇਹਦਾ
ਜਿਹਾ। ਨਿਕਲ ਜਾਣਾ ਫੇਰ।
ਹਾਂ।
ਪੱਟੀ ਵੱਜਣੀ ਆ ਸਾਰੇ ਅਜੇ ਤਾਂ ਭਰ।
ਸਾਰਾ ਪਾਣੀ ਪੂਣੀ ਮਾਰ ਕੇ ਤਾਂ ਨਿਕਲਣਾ, ਝਾੜੂ ਝੂੜੂ ਮਾਰ ਕੇ।
ਮੈਂ ਸੋਚਦਾ, ਮੈਂ ਚੱਲ ਇੱਕ ਬਾਥਰੂਮ ਚਾਲੂ ਹੋ ਜਾਂਦਾ, ਤੈਨੂੰ ਉਹ ਵੀ ਲਿਆ ਕੇ ਦਿੰਦਾ ਯਾਰ ਬਾਥਰੂਮ ਜਿਹੜੇ ਉਹ ਦੂਜੇ ਨਾ ਸਾਈਡਾਂ ਪਰ ਭਰਨ ਪਾਉਣੇ ਵਾਲੀ ਆ।
ਉਹਨੂੰ ਤਾਂ ਬੁਲਾ ਲਾ ਸੀਟ ਦਾ ਉਹਨੂੰ।
ਕਿਹੜਾ?
ਰਾਜ ਨੂੰ।
ਨਾਲੇ ਕਹਿੰਦਾ ਇੱਥੇ ਤਾਂ ਕੰਧ ਕਰਨੀ ਆ।
ਕੰਧ ਤਾਂ ਮੈਂ ਕਰੀ ਦੇਣੀ ਬਾਅਦ ਚ, ਥੱਲੇ ਚੱਕ ਦੇਣੀ ਟਾਇਲ ਪੱਤੇ ਹੀ।
ਹਾਂ। ਟਾਇਲ ਪਰ ਤੇ ਟਾਇਲ ਥੋੜੀ ਕੱਟ ਕੱਟ ਲਾਂਗੇ ਥੱਲੇ ਤੇ ਨਾ।
ਹਾਂ।
ਕੱਟ ਕੇ ਉਹ ਹਿਸਾਬ ਨਾਲ ਕਰ ਲਾਂਗੇ। ਕੱਟ ਉਹ ਸੀਟ ਤਾਂ ਦੂਜੀ ਆਉਣੀ ਇੱਥੇ। ਬਹਿਣ ਦਾ ਉਹਦੇ ਕੋਲ ਪਾਣੀ ਦੇ ਵਿੱਚੇ ਪੈਣਾ।
ਕਿਹੜੀ ਹੇਠਾਂ ਲੱਗੀ ਹੋਈ?
ਪਾਣੀ ਵਾਲੀ ਟੈਂਕੀ ਵਾਲੀ ਨਾਲ ਇੱਕ ਆਉਂਦੀ ਆ, ਜਿਹੜੀ ਥੱਲੇ ਪਈ ਆ। ਚੱਲ ਉਹ ਪੁੱਛ ਨੂੰ ਰਾਜ ਨਾਲ ਕਰ ਲਾਂਗੇ ਸਲਾਹ ਉਹ।
ਨਾ ਕਿਵੇਂ ਹੇਠਾਂ ਲੱਗੀ, ਉਹੀ ਟੈਂਕੀ ਲਾਉਣੀ ਆ ਤੈਂ?
ਹਾਂ, ਦੇਖ ਲੈਂਦੇ।
ਤੇ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਦੂਈ ਟੈਂਕੀ ਲਾਉਣੀ ਆਰੇ ਠੇਕੇਦਾਰ ਆ।
ਠੇਕੇਦਾਰ ਬਣ ਗਿਆ।
ਵੀ ਫਿਰਦੇ
ਜੇ ਕਿਆ ਕਹਿ ਦਿਆ ਯਾਰ।
ਤਾਂ ਭਾਈ ਆਪਣਾ ਸਕਾ ਸਕਾ।
ਨਹੀਂ ਤੇ ਯਾਰ ਤੁਸੀਂ ਮਿਸਤਰੀ ਤੋਂ ਮੂੰਹ ਪਰ ਬੋਲੀ ਜਾਂਦੇ ਆ, ਪਿੱਠ ਪਿੱਛੇ ਤਾਂ
ਬਸ।
ਫੇਰ ਪਿੱਠ ਪਿੱਛੇ ਦਾ ਬਾਈ ਬੋਲਦਾ ਜਿਹੜਾ ਬੰਦਾ, ਉਹ ਗਲਤ ਆ, ਮੂੰਹ ਪਰੇ ਕਹਿਣਾ ਚਾਹੀਦਾ।
ਬੋਲਦੇ।
ਚਮਚੇ ਆ ਭੈਣੀ ਵਾਲਿਆਂ ਦਾ।
ਲੈ ਵੀ ਇੱਧਰ ਆਪਣੀ ਟਾਇਲ ਸਾਰੀ ਲੱਗੀ ਹੋਈ ਆ ਆਹ।
ਇਹਦੀ ਜੇ ਲਾਉਣੀ ਟਾਇਲ ਦੂਈ ਛੋਟੀ ਲਾਉਣੀ ਲਾਲ।
ਛੋਟੀ ਲਾ ਲਓ।
ਛੋਟੀ ਲਾਲ ਥੱਲੇ ਥੱਲੇ ਪਈ ਆ।
ਜਾਈਏ ਫਿਰ ਚੱਕ ਕੇ ਉੱਪਰ ਨੂੰ।
ਹਲਾ ਮਿੱਟੀ ਚੜਾ ਲਓ।
ਮਿੱਟੀ ਚੜਾਉਣੀ।
ਪੌੜੀ ਲਾ ਲਾ ਉੱਥੇ ਸਿੱਧੀ, ਇੱਥੇ ਦੇ ਉੱਪਰ ਇੱਕ ਜਿਹੜਾ ਹੇਠਾਂ ਭਰ ਕੇ ਫੜਾਈ ਆ, ਮੈਂ ਉੱਪਰ ਫੜੀ ਜਾ ਮਿੱਟੀ।
ਨਾ ਨਾ, ਉੱਪਰ ਵਜਾਉਣੀ ਮਿੱਟੀ।
ਉੱਪਰ ਦਾ ਬਾਅਦ ਚ ਆਪਾਂ ਦੇ ਇੱਧਰ ਦਾ ਘੋੜੀ ਲਾ ਲਾਂਗੇ, ਘੋੜੀ ਲਾ ਕੇ ਸਿੱਧੀ ਹਾਂ ਉੱਪਰ ਸਿੱਟ ਲਈਏ।
ਅੱਛਾ, ਵੀ ਪਹਿਲਾਂ ਉੱਪਰ ਸਿੱਟ ਲਈਏ।
ਉੱਪਰ ਟਾਇਲ ਲਾਉਣ ਲੱਗੇ ਆ, ਉਹ ਤੁਹਾਨੂੰ ਥੱਲੇ ਜਾ ਕੇ ਦਿਖਾਉਂਦਾ ਸਾਰੀ ਟਾਇਲ ਮੈਂ ਜਿਹੜੀ ਥੱਲੇ ਲੱਗਣੀ ਇੱਥੇ ਤੇ। ਠੀਕ ਹੈ ਜੀ। ਤੇ ਮੈਂ ਕਿਹਾ ਇਹ ਵੀ ਕੰਮ ਨਿਬੜੇ ਯਾਰ, ਹੁਣ ਉੱਪਰ ਲੈਂਟਰ ਦਾ ਰਹਿ ਜਾਣਾ, ਉਹ ਦੇਖਦੇ ਆ ਹਲੇ ਪਾਈਏ ਨਾ ਪਾਈਏ। ਇੱਕ ਇਹਦੇ ਪਰ ਉਹ ਪਾਉਣੀ ਆ ਖੜਪੈਲਾਂ ਜੀ ਲਿਆਉਣੀ ਆ, ਉਹ ਦੇਖਦਾ ਹੁਣ ਕੱਲ੍ਹ ਨੂੰ ਜਾਂ ਫਿਰ ਕੱਲ੍ਹ ਨੂੰ ਜਾਂ ਪਰਸੋਂ ਨੂੰ ਲੁਧਿਆਣੇ ਜਾਣਾ, ਤੇ ਲੁਧਿਆਣੇ ਤੇ ਦੇਖਦੇ ਆ ਹੁਣ ਇਹਦੇ ਬਾਰੇ ਸੋਚ ਰਿਹਾ ਵੀ ਕਿਆ ਕਰਾਂ। ਤਾਂ ਮਨ ਦੋ ਚਿੱਤਾ ਜਿਹਾ ਹੋਇਆ ਹੋਇਆ, ਕੀ ਕਰਾਂ ਕੀ ਨਾ ਕਰਾਂ। ਚੱਲ ਇਹਦੀ ਬਹੁਤ ਟੈਨਸ਼ਨ ਦੀ ਮੈਨੂੰ ਆਹ ਵਿਹੜੇ ਦੀ ਵੀ ਹੁਣ ਜਿੱਦਾਂ ਮਰਜ਼ੀ ਮੀਂਹ ਪਈ ਜਾਵੇ, ਹੁਣ ਕੋਈ ਟੈਨਸ਼ਨ ਨਹੀਂ ਹੈਗੀ, ਤੇ ਹੁਣ ਕੋਈ ਟੈਨਸ਼ਨ ਨਹੀਂ ਹੈ। ਉਹ ਯਾਰ ਇੱਕ ਮਿੰਟ ਇਹ ਵੀ ਪੁੱਛਿਆ ਨੂੰ ਮੈਂ, ਉਹ ਤੇਰਾ ਸੋਨੇ, ਹਾਂ ਸੋਨੇ ਬਾਈ, ਉਹ ਸੋਨੇ ਬਾਈ, ਸੋਨੇ, ਸੋਨਾ ਕਿੱਧਰ ਆ? ਉਹ ਟਾਇਲ ਵਾਲਾ, ਉਹ ਅੱਜ ਜੁਗਾੜ ਜਿਹਾ ਲੈ ਕੇ ਦੇ ਦੇ ਮੈਂ ਯਾਰ, ਮੈਨੂੰ ਇਹਦਾ ਡਰ ਜਿਹੀ ਲੱਗੀ ਜਾਂਦਾ ਯਾਰ।
ਹਾਂਜੀ। ਕਿਆ ਕਹਿੰਦੇ?
ਆਹ ਗੋਲ ਜਿਹਾ ਇਹਦੇ ਪਰ ਪਾਉਣੇ ਵਾਲਾ, ਆਹ ਲਿਆ ਦਵਾਂ ਤੈਨੂੰ ਯਾਰ, ਆਹ ਇਹਨੂੰ
ਲਿਆ ਦੋ ਜੀ।
ਆਹ ਪੌੜੀ ਦੇਖ ਲੈ ਜੇ ਆਉਂਦੀ ਥੱਲੇ ਆਈ
ਕਰਦੇ ਫਿਰ, ਇਹਨੂੰ ਕਰਦੇ ਫਿੱਟ ਯਾਰ।
ਕਰਦਾ ਜੀ, ਲਿਆ ਦੋ।
ਜਾਣੀ।
ਤੇ ਮੈਂ ਯਾਰ ਉਹ ਸੋਚਦਾ ਵੀ ਜਦੋਂ ਕਿਤੇ ਜ਼ਿਆਦਾ ਮੀਂਹ ਪੈਂਦਾ ਖੁੱਲ੍ਹਣੇ ਵਾਲੀ ਲਿਆਵਾਂ, ਉਸ ਵੇਲੇ ਖੋਲ੍ਹ ਦਿਆ ਕਰਾਂਗੇ ਪਾਣੀ ਨੂੰ।
ਹਾਂ ਹਾਂ,
ਉਹ ਲਿਆਓ ਚਾਹੇ।
ਨਹੀਂ ਤਾਂ ਮੈਂ ਕਹਿੰਦਾ ਤੂੰ ਫੁੱਦੂ ਕਾਹਨੂੰ ਬਣਦਾ, ਪੱਕੀ ਨੂੰ ਇਹ ਆਉਣ ਦੇ, ਪੱਕੀ ਨੂੰ ਆਈ ਜਾਣ ਦੇ।
ਪੱਕੀ ਨੂੰ ਆ ਜਾ।
ਨਾਲੇ ਉੱਥੇ ਪੌੜੀ ਪਰ ਕਾਠ ਵੱਜੂਗਾ ਬੰਦਾ ਫੇ ਥੱਲੇ ਤੇ
ਇੱਥੇ ਜਾਲੀ,
ਆਹੋ ਚੱਲ ਆ ਜਾ।
ਵੀ ਸਿੱਧੀ ਉਹ ਆਉਣ ਦੇ ਉੱਪਰ ਇਹ
ਇੱਥੇ ਜਾਲੀ ਕਿਹੜੀ ਲਾਉਣੀ ਆ ਉੱਧਰ?
ਕਿਹੜੀ
ਇੱਧਰ ਬਾਥਰੂਮ
ਹੋਰ ਆਉਣਾ ਨਾਲ।
ਜਾਲੀ ਕਿਹੜੀ ਕਿੱਥੇ ਮੈਂ ਸਮਝਿਆ ਨਹੀਂ।
ਇੱਧਰ ਥੱਲੇ ਲਾਉਣੀ, ਉਧਰ ਨਹੀਂ ਲਾਉਣੀ ਆ।
ਨਾ ਇੱਥੇ ਦੂਜੀ ਸਿੰਪਲ ਹੀ ਚੱਲਣਾ ਇੱਥੇ ਤਾਂ ਕੰਮ, ਉਹਦਾ ਥੱਲੇ ਟੌਰ ਕੱਢਣੀ ਹੈ। ਮੈਂ ਇਹ ਵੀ ਲੈ ਚੱਕੇ ਲਿਆਉਣੀ ਤੇਰਾ ਜੁਗਾੜ ਸਾਰਾ।
ਉੱਪਰੇ ਭਰ ਨੂੰ ਉੱਪਰੇ ਜਾ ਕੇ ਸਿੱਧਾ ਹੀ ਹਨਾ।
ਇਹ ਸਾਡੀ ਚੌੜੀ ਆਊਗੀ ਜ਼ਿਆਦਾ ਹਨਾ, ਇਹ ਚੌੜੀ ਆਉਣੀ ਜ਼ਿਆਦਾ।
ਨਾ ਨਾ, ਸਾਈਜ਼ ਤਾਂ ਜਿਹੜਾ ਮਰਜ਼ੀ ਹੋਵੇ।
ਅੱਛਾ
ਉੱਪਰ ਨਹੀਂ, ਇੱਥੇ ਅਗਲਾ ਲਾ ਲੋਟ ਰਹੂੰਗਾ, ਇੱਥੇ ਤੇ ਕਿਆ ਲਾਉਣਾ ਫਿਰ, ਇੱਕ ਬੰਦਾ ਪੌੜੀ ਪਰ ਫੜ ਫੜ ਕੇ ਫੜਾਈ ਜਾਂਦਾ ਬਾਹਰ ਉੱਪਰ ਪਹੁੰਚਾ
ਖੜ੍ਹ ਜਾ, ਮੈਂ ਦੇਖਿਆ ਇਹਨੂੰ ਵੀ ਇੱਕ ਵਾਰੀ।
ਨਹੀਂ ਆਇਆ ਫਿਰ।
ਪਹਿਲਾਂ ਪੌੜੀ ਨਹੀਂ ਲਾ ਫਿਰ ਨਾਲ ਲੱਗਦੀ ਦੂਈ ਲੋੜੂਗੀ ਦੋ ਪੌੜੀਆਂ ਨਹੀਂ ਨਾ ਚੜ੍ਹ ਹੋਣੀਆਂ
ਦੁਰਮਣ ਚੱਕ ਮੜਿਆ, ਦੁਰਮਣ ਮਾਰ ਲਈਏ।
ਮੈਨੂੰ ਡਰ ਜਾ ਕੋਈ ਸਮਾਨ ਵਿੱਚ ਨਾ ਗਿਰ ਜਾਵੇ ਤੇ ਲੈ ਕੇ ਆਵਾਂ ਜਾ ਕੇ ਯਾਰ, ਤੇ ਮੈਂ ਉਹਨੂੰ ਭੇਜਾਂ ਕੋਈ ਰੂੜੀ ਰੂੜੀ ਕਿਸੇ ਨੇ ਵਿੱਚ ਸੁੱਟਤੀ, ਔਖਾ ਹੋ ਜਾਊਗਾ।
ਲਗਾਤਾਰ।
ਜਿਹੜਾ ਕੱਪੜਾ ਪਾਇਆ ਦੇਵਾਂ।
ਆ ਬੋਤਲਾਂ ਚੱਕ ਲਾ, ਕੀ ਮੈਂ ਖਲਾਰਦਾ ਪੈਰਾਂ ਹੇਠਾਂ ਲੈਂਦਾ।
ਹੁਣ ਬਾਥਰੂਮ 'ਚ ਲੱਗਣ ਲੱਗੇ ਆ ਇਹਦੇ ਵਿੱਚ ਹੈ।
ਹਾਂ ਜੀ।
ਠੀਕ ਹੈ,
ਵਧੀਆ ਬਾਥਰੂਮ ਵੀ ਨਿਬੜ ਜੂਗੇ।
ਆ ਗਈ ਟਾਇਲ ਬਾਥਰੂਮ ਵਾਲੀ ਹੈ।
ਕਾਲੇ ਤਿੰਨ ਹੇਠਾਂ ਪਏ ਆ ਆਪਣੇ, ਉਹੀ ਲੈ ਲਓ।
ਉਹ ਯਾਰ ਉਹਨੂੰ ਵੀ ਕੰਨ ਦਾ ਸਮਾਨ ਜਿਹਾ ਚੱਕ ਲੈ ਜੂਗਾ ਸਾਰਾ ਹਨਾ, ਆ ਗੰਦ ਮੰਦ ਜਿਹਾ ਇੱਥੇ ਤੇ।
ਆਹੋ, ਕੁਆੜੀਆਂ ਨੂੰ ਕਰਦੇ ਫੋਨ।
ਹਾਂ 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 ਹਾਂ,
ਆਏ ਕਰ ਬੇਬੀ, ਪਹਿਲਾਂ ਚੱਕ ਕੇ ਨਾ ਉਹ ਪਲਾਈਆਂ ਪਲੂਈਆਂ ਖੁੰਝੇ ਮਾਰ, ਸਾਰਾ ਸਮਾਨ ਉੱਥੇ ਚੱਕੀ ਜਾਇਓ।
ਗੱਬੇ ਤੇ ਚੱਕ ਲੋ।
ਉਹਨੂੰ ਵੀ ਪਤਾ ਨਹੀਂ ਕਿਆ ਹੋ ਗਿਆ, ਫੋਨ ਹੀ ਨਹੀਂ ਲੱਗ ਗਿਆ ਫੋਨ ਕਰਨ।
ਆ ਬਾਂਹ ਬੂਹ ਜੇ ਚੱਕ ਕੇ ਇੱਧਰ ਮਾਰੋ।
ਜਿਹੜੀ ਉਹ ਕਾਲੀ ਟਾਇਲ ਹੈ ਚੱਕ ਕੇ ਉਹਨੂੰ ਉਹਦੇ ਨਾਲ ਲਾ ਦੇ, ਉਹ ਪਰਲੇ ਪਾਸੇ ਲਾ ਦੇ।
ਕੰਧ ਨਾਲ ਜੀ।
ਆ ਜਿਹੜੀ ਇਹ ਵੀ ਚੱਕ ਕੇ ਇੱਧਰ ਸਾਈਡ ਰੱਖ ਲੈ ਪਾ, ਇਹ ਤੇ ਖੁੰਝੇ ਰੱਖ ਦੋ ਫਿਰ ਸਾਰਾ ਸਮਾਨ ਇਹ।
ਆਹੋ, ਐਂ ਕਰ ਲਓ।
ਹਾਂਜੀ, ਕਿਆ ਕਹਿੰਦੇ? ਹੈਲੋ, ਕਿਆ ਕਹਿੰਦੇ ਜੀ? ਚੱਲੂਗੇ ਚੱਲੂਗੇ, ਮੈਂ ਤੁਹਾਨੂੰ ਮੁੱਕ ਰਿਹਾ, ਸਵੇਰੇ ਜਾਊਂਗਾ ਭਾਈ ਹੁਣ ਨਹੀਂ। ਉਹ ਬਾਅਦ ਸਵੇਰੇ ਚੱਲਾਂਗੇ।
ਉਹ ਡਿਊਟੀ ਜਾ ਕੇ ਆਏ ਅੱਜ? ਫੋਨ ਹੈ, ਠੀਕ ਹੈ ਠੀਕ।
ਤਾਂ ਹੀ ਲਿਆ ਫੇ ਬਾਈ, ਮੈਂ ਉਰੇ ਨਹੀਂ ਆਉਂਦਾ, ਨਹੀਂ ਮੈਂ ਉਰੇ ਨਹੀਂ ਲਗਾਤਾਰ ਆਈ ਗਿਆ ਵਾਂ।
ਅਸੀਂ ਤੇਰੀਆਂ ਗੱਲਾਂ ਕਰਦੇ ਤੇ ਪਹਿਲਾਂ ਇੱਕ ਦਿਨ ਵੀ ਉਹਨੂੰ ਪੈਸੇ ਨਹੀਂ ਦੇਣੇ ਹੈਗੇ, ਤੂੰ ਪੈਸੇ ਲੈ ਕੇ ਮੁੜ ਕੇ ਆਇਆ ਹੀ ਨਹੀਂ।
ਬਾਈ ਦੱਸਾਂ ਕਿਆ ਚੱਕਰ ਹੈ ਜੀ, ਅੱਖ ਨਹੀਂ ਖੁੱਲਦੀ ਕਈ ਵਾਰ।
ਅੱਛਾ,
12 ਘੰਟੇ ਵੀ ਔਖੇ ਆ ਜੀ ਲਾਉਣੇ।
ਆਏ ਓਏ, ਹਾਂ ਹਾਂ, ਲੈ ਇੱਧਰ ਹੋ ਗਿਆ ਸਾਰਾ।
ਆ ਜਾਓ, 500 ਮੈਂ ਦਊਂਗਾ। ਹਾਂ ਬਾਈ।
ਇੱਟ ਕਿਆ ਰੇਟ ਵੇਚਣੀ ਆ?
ਕਿਹੜੀ?
ਜਿਹੜੀ ਉੱਥੇ ਨਿਕਲੂਗੀ।
ਉੱਥੇ ਨਿਕਲੂਗੀ ਇੱਟ?
ਆ ਲੈਣੀ ਆ ਬੰਦੇ ਨੇ।
300 ਰੁਪਏ, 3 ਰੁਪਏ।
3 ਰੁਪਏ ਭਾਈ, 3 ਰੁਪਏ ਆ ਪੁੱਛ ਲਈ।
ਰੁਪਈਆ ਰੋੜਾ, 3 ਰੁਪਏ ਇੱਟ। ਬਹੁਤ ਮਾਲ ਪਿਆ ਉੱਥੇ। ਉਹਦਾ ਪਤਾ ਕਿਆ ਕਰਿਆ, ਜੇਸੀਬੀ ਨਾਲ ਕਰਤਾ।
ਇਕੱਠਾ ਕਰਤਾ, ਕੱਢਣੇ ਪੈਣੇ, ਇੱਟ ਤਾਂ ਬਹੁਤ ਆ ਉੱਥੇ।
ਇੱਟ ਤਾਂ ਬਹੁਤ ਹੈ। ਬੰਦਾ ਟਰਾਲੀ ਲੈ ਕੇ ਭਰ ਲੈ ਜਾਵੇ, ਗਿਣਤੀ ਮਾਰ ਲਵੇ ਜਾਂ ਉੱਕਾ ਪੁੱਕਾ ਹੀ ਕਰ ਲਵੇ ਸਾਰੀ, ਦੇ ਦੇ 50,000 ਰੁਪਏ ਮੈਨੂੰ ਸਾਰੀ ਇੱਟ ਤਾਂ ਉੱਥੇ ਜਿੰਨੀ ਵੀ ਹੈ। ਉੱਥੇ ਹੈ ਤਾਂ ਮੈਂ ਦੇਖ ਕੇ ਨਾ ਸਾਰੀ ਕਿੰਨੀ ਕੁ ਪਈ ਆ, ਉਸ ਹਿਸਾਬ ਨਾਲ ਇਕੱਠੇ ਹੀ ਸੌਦਾ ਮਰਾ ਦਿਆਂ, ਕਿਹੜਾ ਗਿਣਤੀ ਕਰੀ ਜਾਊਗਾ ਫਿਰ ਉੱਥੇ ਯਾਰ।
ਹਾਂ।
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 ਮੈਂ ਦਊਂਗਾ, ਕੰਮ ਕਰੋ ਇੱਧਰ। ਹਾਂ, ਹਾਂ, 600 ਨਹੀਂ। ਹਾਂ, ਹਾਂ। ਹਾਂ। ਹਾਂ।
ਰਮਾਲਾ ਦੇ ਦੂੰਗਾ ਕਹਿੰਦਾ।
ਹਾਂ।
ਕੱਲ।
ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ। ਹਾਂ। ਸਮਝਾਊਗਾ ਹੁਣ। ਹਾਂ, ਹਾਂ, ਹਾਂ। ਹੂੰ, ਹੂੰ, ਹੂੰ। ਲੈ ਲੈ। ਹਾਂ, ਹਾਂ।
ਨਾਮ ਭਲਾਵਾਂ ਤੈਨੂੰ, ਭਲਾਵਾਂ ਤੈਨੂੰ। ਹਾਂ, ਹਾਂ, ਕਿਆ ਹੋਊਗਾ? ਕਿਆ ਹੋਊਗਾ?
ਨਾ ਰਹਿਣ ਦੇ। ਹਾਂ, ਹਾਂ। ਤੇਰਾ ਆੜੀ ਤਾਂ ਜੀਤ।
ਜੀਤੇ 100 ਰੁਪਇਆ ਲੈਣਾ, ਛੱਡਦਾ ਨਹੀਂ, ਡੇਲੀ ਆ ਜਾਂਦਾ।
ਜੀਤ, ਉਹ ਜੀਤੇ, ਦੇ ਦੇ 100 ਰੁਪਏ ਦਾ।
ਇਹ ਦੇ ਆ ਪੈਸੇ, ਮੈਂ ਡੇਲੀ ਦਿਮਾਗ ਚਲਾਉਣਾ ਸਾਡਾ।
ਉਹ ਜੀਤੇ, ਦੇ ਦੇ 100 ਰੁਪਏ ਦਾ। ਹੈਂ? ਪਰ ਮੈਂ ਕੀਤੇ ਲੱਤੇ ਤੇ ਪੈਸੇ ਯਾਰ, ਕੱਲ੍ਹ ਕਿ ਪਰਸੋਂ ਤੇਰੇ ਤੇ ਲੱਤੇ 40 ਰੁਪਏ ਨਾ, ਤੇਰੇ ਦੇਣੇ ਆ ਮੈਂ।
ਹਾਂ। ਕੋਈ ਨਹੀਂ, ਉਹ ਤੇ ਛੱਡ ਪਰੇ।
ਨਹੀਂ, ਨਹੀਂ ਦੇਣੇ ਯਾਰ, ਜਿਹੜੇ ਹੈ ਤਾਂ ਦੇਣੇ ਆ।
ਰੁਪਏ ਲੈ ਕੇ ਦੇ ਦੇ, ਬਾਈ ਵਾਲੇ ਖਾਤੇ 'ਚ ਪਾ ਦੇ।
ਹੈਂ?
ਬਾਈ ਵਾਲੇ ਖਾਤੇ 'ਚ ਪਾ ਦੇ।
ਇਹ ਤੋਂ 100 ਰੁਪਏ ਲੈ ਕੇ ਦੇ ਦੇਵਾਂ?
ਹਾਂ, ਦੇ ਦੇ। ਨਹੀਂ ਤਾਂ ਰੋਜ਼ ਹੀ ਆਈ ਜਾਣਾ ਫਿਰ।
ਅੱਛਾ। ਪਰ ਮੈਂ ਹੁਣੇ ਕੱਢ, ਮੇਰੇ ਮੋਬਾਈਲ ਦੇ ਪਿੱਛੇ ਹੀ ਪਏ ਆ। ਹਾਂ।
ਆਏ ਹੋਣਾ ਵੀ ਆਏ ਹੋਣਾ।
ਆ ਫੋਨ ਦੇ ਪਿੱਛੇ ਦੇ ਕੱਢੇ। ਆ ਦੇਖ, ਦੇਖ, ਜਾਦੂ, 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 ਜਾਦੂ। ਮੈਂ ਕੱਢ। ਇਹ ਆ।
500 ਆ ਕਹਿੰਦਾ।
ਮਾਰਨੀ ਸਾਲੇ ਨੇ।
500 ਕਹਿੰਦਾ।
ਜਾ ਕਹਿੰਦਾ। ਉਹ ਵੀ ਰਹਿ ਗਿਆ।
ਹੋ ਗਿਆ ਹੁਣ।
ਇਹਨਾਂ ਜੀ ਭੈਣੀ ਪਿੰਡ ਦਾ ਮੇਰੇ ਕੋਲ ਕੰਮ ਕਰਿਆ ਬੰਦੇ ਨੇ, ਕੰਮ ਵਧੀਆ ਕਰਦਾ। ਇਹਨੂੰ ਸੁਣਦਾ ਨਹੀਂ ਹੈਗਾ। ਇਸ਼ਾਰੇ ਨਾਲ ਕੰਮ ਸਮਝਾਉਣਾ ਪੈਂਦਾ ਸਾਰਾ। ਹਾਂ, ਉਹ ਲੱਗੇ ਉਧਰ ਲੜਨ। ਮੈਨੂੰ ਨਾ ਉਹ ਕਰਾਂ ਫੋਨ, ਚੱਕ ਲੈ ਜਾਏ ਸਮਾਨ ਯਾਰ ਉਹਦੇ ਵਾਲਾ। ਇਹ ਜਿਹੜੇ ਬਾਂਸ ਆ ਇਹ, ਉਹ ਧੰਮੇ।
ਬਸ ਚੱਲ ਪੈਣਾ ਕੰਮ ਤੇਰਾ।
ਕੰਮ ਤਾਂ ਚੱਲ ਯਾਰ, ਇੱਟਾਂ ਵੀ ਕਿਤੇ ਸਾਈਡ ਕਿਤੇ ਲਾ ਦੇਣ ਪੱਧਰੀ ਜਿਹੀ ਕਰਕੇ ਇਹ।
ਇੱਟਾਂ ਲਾ ਦਿੰਦੇ ਜੀ ਕਿਤੇ, ਚੱਠਾ ਦੇਖ ਲਓ ਸਾਈਡ ਪਰ।
ਸਾਈਡ ਤੇ ਇਹਦੇ ਆਪ ਦੇ ਇੱਟਾਂ ਵੀ ਚੱਕ ਹੋ ਜਾਣੀਆਂ, ਇੱਥੇ ਇੱਥੇ ਹੀ ਲਾ ਲਾਂਗੇ ਬਾਅਦ ਚ ਇਹਨਾਂ ਨੂੰ ਫਿਰ। ਆ ਚੱਕ ਜਾਣੀ ਉੱਪਰ ਸਾਰੀਆਂ ਆਪਣੀਆਂ ਇਹ।
ਇਹ ਤਾਂ ਪਹੁੰਚਾ ਦੇਣੀ। ਟੋਆ ਜੀ ਆ।
ਲੈ ਵੀ ਦੇਖੀਏ ਅੰਦਰ ਆਪਣਾ।
ਇਹ ਵੀ ਟੋਆ ਹੀ ਆ।
ਕਿਹੜਾ?
ਰੱਖਿਆ ਵਾ ਜੀ।
ਇਹ ਰੱਖਿਆ ਹੋਇਆ ਇਹ।
ਰੱਖਿਆ ਵਾ ਜੀ।
ਇੱਥੇ ਉਹ ਇਹਦੇ ਵਿੱਚ ਆਪਣੇ ਪਾਏ ਹੋਏ ਆ, ਅਰਥ ਦੱਬੇ ਹੋਏ ਇੱਥੇ।
ਠੀਕ ਹੈ ਜੀ।
ਹਾਂ।
ਬਾਹਰ ਲੱਗਣੀ ਨਹੀਂ ਠੀਕ ਹੈ ਜੀ।
ਲੈ ਹੁਣ ਅੰਦਰ ਦਿਖਾ ਦੇ ਇੱਕ ਵਾਰੀ ਤੁਹਾਨੂੰ। ਅੰਦਰ ਦਾ ਕੰਮ ਕਿੱਥੇ ਤੱਕ ਪਹੁੰਚਿਆ? ਹਾਂਜੀ ਭਾਈ ਰੰਗ ਵਾਲਿਆ, ਹੋ ਗਿਆ ਅੱਜ, ਹੋ ਜੂ ਇੱਥੇ? ਅੱਛਾ, ਠੀਕ ਹੈ, ਠੀਕ ਹੈ। ਅੱਜ ਆਪਣਾ ਅੰਦਰ ਦਾ ਸਾਰਾ ਨਿਬੜ ਜਾਣਾ ਇੱਥੇ ਕਮਰੇ ਦਾ। ਇਹ ਪੁੱਟੀ ਵੱਜ ਗਈ ਬਸ, ਤੇ ਹੁਣ ਫਾਈਨਲ ਕੋਟ ਰਹਿ ਜਾਣਾ। ਹਾਂ, ਆ ਗਿਆ ਤੇਰੇ ਕੋਲ, ਆਉਂਦਾ ਮੈਂ। ਫਾਈਨਲ ਰਹਿ ਜਾਣਾ ਹੁਣ।
ਔਖਾ ਸੌਖਾ ਜਿਹੜਾ ਸਾਰਾ ਉਹ ਕਰਕੇ।
ਸਤਿ ਸ੍ਰੀ ਅਕਾਲ ਜੀ।
ਅੰਕਲ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਪੁੱਤ, ਠੀਕ ਹੈ?
ਹਾਂਜੀ।
ਅੱਛਾ।
ਇਹ ਸੁਣਿਆ ਹੀ ਨਹੀਂ ਆਪਾਂ ਤਾਂ ਸਾਨੂੰ ਤਾਂ ਸਾਨੂੰ ਦਾ।
ਕੰਮ ਵਧੀਆ ਕਰਿਆ ਇਹਨਾਂ ਨੇ?
ਠੀਕ ਆ ਜੀ।
ਹਾਂ, ਇੰਨੇ ਦਿਨਾਂ ਬਾਅਦ ਆ ਕਿਆ ਚੱਕਰ ਹੋ ਗਿਆ ਤਾਂ?
ਉਹ ਬਸ
ਹਾਂ, ਫਿਰ ਵੀ ਪਤਾ ਲੱਗੇਗਾ ਚੱਕਰ ਹੋਇਆ ਕੋਈ।
ਥੋੜਾ ਤੰਗ ਕਰਦਾ ਦਾ ਬੰਦਾ ਸਾਨੂੰ।
ਕਿਹੜਾ ਬੰਦਾ ਤੰਗ ਕਰਦਾ ਤਾ?
ਉਹ ਅਮਨ।
ਹੈਂ, ਲੰਘ ਗਿਆ ਉਹ, ਆਇਆ ਨਹੀਂ?
ਆਉਂਗਾ।
ਹਾਂ, ਕਿਹੜਾ ਬੰਦਾ ਰਹਿ ਗਿਆ ਅੰਦਰ ਬਾਈ? ਸੋਨੀ ਬਾਈ, ਸਤਿ ਸ੍ਰੀ ਅਕਾਲ।
ਆ ਇੱਕ ਆ ਗਿਆ ਜੀ।
ਇਹ ਤਾਂ ਨਹੀਂ ਤੰਗ ਕਰਦਾ, ਇਹਦਾ ਬਹੁਤ ਯਾਰ ਲੰਗ ਮਾਰ ਰਿਹਾ, ਪਤਾ ਨਹੀਂ ਕੋਈ ਚੱਕਰ ਹੋਇਆ ਪਿਆ ਇਹਨੂੰ।
ਬਈ ਫੋਨ ਚੱਕ ਲਓ ਪਹਿਲਾਂ 2 ਮਿੰਟ।
ਹੈਂ, ਯਾਰ ਤੁਰਦਾ ਦੇਖੋ ਮੇਰਾ ਲੰਗ ਜਾ ਮਾਰ ਰਿਹਾ ਇਹ।
ਛੋਟਾ ਵੱਜਦਾ।
ਕੀ ਦਾ ਵਿੱਚ ਲੰਗ ਜਾ ਕਿੱਦਾਂ ਵੱਜ ਰਿਹਾ ਇਹ? ਤੁਰ ਕੇ ਦਿਖਾਈ ਮਾੜਾ ਜਾ ਓਏ, ਉਧਰ ਤੁਰ ਕੇ ਦਿਖਾ ਜਾ ਕੇ, ਤੁਰ ਕੇ ਦਿਖਾ ਜਾ, ਆ ਜਾ। ਇਹ ਉਹ ਦੇਖੋ ਮਾੜਾ ਲੰਗ ਪਿੱਛੇ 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 ਪਿੱਛੇ, ਹੌਲੀ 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 ਆ, ਹੌਲੀ ਹੌਲੀ ਆ। ਉੱਤਰੀ ਮੈਂ ਗਿਰ ਗਿਆ ਤਾਂ ਪਿੱਛੇ ਤੇ ਜਾ, ਇੱਥੇ ਆ ਜਾ। ਉਹ ਦੇਖ ਥੋੜਾ ਥੋੜਾ ਲੰਗ ਜਾ ਮਾਰ ਰਿਹਾ ਹੈ, ਪਤਾ ਨਹੀਂ ਕੋਈ ਚੱਕਰ ਹੋ ਗਿਆ ਇਹਨੂੰ। ਆਪਾਂ ਕਮਰਾ ਤਾਂ ਦਿਖਾਇਆ ਹੀ ਨਹੀਂ ਹਲੇ, ਜਿਹੜਾ ਕਮਰਾ ਕਿੱਥੇ ਤੱਕ ਪਹੁੰਚਿਆ। ਉਹ ਸੋਨੀ ਬਾਈ, ਹੋਰ ਕਿੰਨੇ ਕੁ ਦਿਨ ਲੈਣੇ ਇਹਨੂੰ ਕਮਰੇ ਨੂੰ? ਕਿਆ ਹੋ ਗਿਆ?
19, 20 ਤੇ ਇੱਕ ਆਹ ਚੀਜ਼ ਲੈ ਹੁਣ 21।
ਕੀ ਬਸ।
ਇਹ ਕਿਹੜੀ ਘਟਦੀ ਆ ਹੁਣ?
ਕਿਆ ਕੱਟਦਾ ਹੈ ਜੀ ਹੁਣ?
ਟਕੋਰਾ ਨਹੀਂ ਹੋਣਾ ਨਾ, ਇਹਦੇ ਚ ਹੋਣਾ ਪਿਆ।
ਇੱਚਾ ਬਾਕੀ ਅੱਧਾ ਸਮਾਨ ਹੈਗਾ ਇੱਥੇ।
ਇਹ ਚ ਹਾਂ ਭਾਈ ਟਕੋਰੇ।
ਬਸ ਠੀਕ ਆ ਜੀ।
ਲਾਤਾ ਕੈਮਰਾ ਪਰ ਅੰਦਰ।
ਕਿੱਥੇ ਜੀ?
ਮੈਂ ਦੱਸਣਾ ਨਹੀਂ ਹੈ, ਜੇ ਦੱਸਤਾ ਬਾ ਔਖਾ। ਹੁਣ ਤੁਹਾਡੀ ਕਰੀ ਕੱਲੀ ਕੱਲੀ ਗਤੀਵਿਧੀ 'ਤੇ ਨਿਗਾਹ ਰਹਿੰਦੀ ਹੈ। ਅੱਜ ਤਾਰ ਪਾ ਕੇ।
ਫਿਰ ਤਾਂ ਵਧੀਆ ਹੋ ਗਿਆ, ਸਾਡੇ ਬੰਦਿਆਂ ਦੀ ਨਜ਼ਰ ਲੱਗੀ ਹੋਣੀ ਆ, ਦੇਖ ਰਿਹਾ ਨੇ ਕਿਆ ਸਵਾਲ ਆਈ ਜਾਂਦੇ।
ਹਾਂ ਹਾਂ, ਲੈ ਵੀ ਆਹ ਕਮਰਾ ਵੀ ਆਪਣਾ।
ਹਾਂਜੀ।
ਬਸ ਜਿੱਧਰ ਨੂੰ ਦੇਖੋ ਗੰਦੇ ਗੰਦ ਪਿਆ। ਕਦੇ ਐਨ ਪੂਰਾ ਕਲੀਨ ਹੋਊਗਾ, ਐਨ ਪੂਰਾ ਸਾਫ਼ ਹੋਊਗਾ, ਉਸ ਦਿਨ ਫਿਰ ਮੈਨੂੰ ਨਾ ਨਾ ਡੜੀ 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 ਡਰਾ ਰਾ। ਇਹ ਕੀ ਚੱਕਰ ਕਰਨ ਲੱਗਿਆ ਬਈ? ਇਹ ਬਾਹਰ ਜਾ ਕੇ ਦੇਖਣਾ ਪੈਣਾ ਇਹਨਾਂ ਦਾ ਕੰਮ। ਇਹ ਕੀ ਕਰਨ ਡੇ ਆ?
ਇੱਕ ਨਾ ਤਾਂ ਮੇਰੇ ਬਹੁਤ ਚੜਦੀ ਆ।
ਇੱਕ ਬੰਦਾ ਹੋਰ ਚੱਕ ਲਿਆ ਹੁਣ, ਗੰਗੇ ਨੂੰ ਚੱਕ ਲਿਆ ਵਾ।
ਗੰਗਾ ਤਾਂ ਮੇਰੇ ਕੋਲ ਲੱਗਿਆ ਹੋਇਆ, ਮੋਟਰ 'ਤੇ ਲੱਗਿਆ, ਚੱਕਣਾ ਚੱਕ ਲੈ। ਠੇਕਾ
ਬਹੁਤ ਆ, ਬਹੁਤ ਆ ਬਾਬੇ, ਬਹੁਤ ਆ ਗੰਗਾ।
ਠੇਕਾ ਮਾਰਿਆ ਹੋਇਆ ਉਹਨੇ ਉੱਥੇ।
ਬਸ ਜੀ।
ਆ ਇੱਟਾਂ ਰੇਤਾ ਲੈਣਾ ਕਿ ਚੱਕਣਾ ਮਿੱਟੀ?
ਮਿੱਟੀ ਚੜਾ ਦੀ ਜੀ ਪਹਿਲਾਂ।
ਅੱਛਾ,
ਉਹ ਕਹੀ ਕੱਢ ਦੀਂ ਪਹਿਲਾਂ, ਵਿੱਚ ਤੇ ਗਿਰ ਗੁਰ ਨਾ ਜਾਈਂ ਫਸ ਕੇ।
ਆ ਕਹੀ ਪਿਛਲੀ ਗੇਟ ਤੇ ਸਾਈਡ ਕਰ ਦੇ ਕਿਤੇ। ਉਹ ਪਿੱਛੇ ਉੱਧਰ ਸਾਈਡ ਰੱਖ ਦੇ ਇਹਨੂੰ। ਆਹ ਕੋਹਲੀ ਜੀ ਵੀ ਸਾਈਡ ਕਰ ਦੇ।
ਟੁੱਟੀ ਹੋਈ ਆ ਕਹੀ ਤਾਂ।
ਦੇਖੀ ਹੌਲੀ ਹੌਲੀ ਟਾਇਲ ਨਾ ਭੰਨ ਦੀਂ।
ਆ ਬੈਂਤੀ ਵੀ ਘਰੇ ਭਜਾ ਦੇਣੀ। ਸਰੀਆ ਸਾਲਾ ਸਾਰੇ ਹੀ ਖੂੰਜਿਆਂ 'ਚ ਘੁੰਮ ਲਿਆ, ਉੱਪਰ ਵੀ ਆਇਆ ਜੀ।
ਇਹ ਗੇੜੇ ਖਾਂਦਾ ਫਿਰਦਾ ਹਲੇ।
ਉੱਪਰ ਵੀ ਜਾਇਆ, ਇੱਧਰ ਵੀ ਜਾਇਆ, ਗੈਲਰੀ 'ਚ ਵੀ ਘੁੰਮ ਗਿਆ।
ਆ ਜਿਹੜਾ ਸਰੀਆ ਪਿਆ ਨਾ ਇੱਥੇ, ਆਹ ਇਹ ਗੇੜੇ ਖਾਂਦਾ ਫਿਰਦਾ। ਇਹ ਤਾਂ ਮੈਂ ਜਿੱਦਾਂ ਫਿਰ ਲਾਸਟ ਵਿੱਚ ਸਾਰਾ ਇਕੱਠੇ ਚੁਕਾ ਦੇਣਾ ਫਿਰ ਇਹ।
ਨਹੀਂ ਠੀਕ ਆ ਜੀ, ਇਕੱਠੇ ਦਾ ਹੀ ਫਾਇਦਾ। ਹਲੇ ਤਾਂ ਕਿਆ ਪਤਾ ਲੋੜ ਪੈ ਸਕਦੀ ਜੀ ਇਹਦੀ। ਉਹ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਵੇਂ ਆ ਸਰਬਜੀਤ ਸਿੰਘ?
ਕਿਹੜੇ ਰੇਤੇ ਦਾ, ਲਾਲ ਦਾ?
ਨਹੀਂ, ਇਹਦਾ ਤਾਂ ਬਾਹਰਲੇ ਦਾ ਦਿਖਾਵਾਂ, ਕ੍ਰੈਸ਼ਰ ਵਾਲਾ।
ਉਹ ਜਿਹੜਾ ਆਪਣਾ ਆਉਂਦਾ ਕ੍ਰੈਸ਼ਰ ਤੇ ਲਾਲ?
ਹਾਂ, ਹਾਂ, ਹਾਂ।
ਸਮਝ ਗਿਆ, ਪਿਆ ਸਾਹਮਣੇ।
ਆ ਪਿਆ ਇੱਧਰ, ਹਾਂ।
ਬਸ ਠੀਕ।
ਇਹਦਾ ਗੇੜਾ ਲਾ ਦੇ ਇੱਕ।
ਬਸ ਚੱਲਿਆ ਮੈਂ ਘੰਟੇ ਤੱਕ।
ਹਾਂ, ਹਾਂ, ਹਾਂ।
ਇੱਥੇ ਤੇ ਫਿਰ ਸਫਾਈ ਕਰਾ ਦੇਣਾ ਇਹ।
ਨਾ ਕੋਈ ਨਾ, ਤੂੰ ਲਿਆ ਤਾਂ।
ਇੱਥੇ ਢੇਰਾ ਹੋਣਾ।
ਹਾਂ, ਉਹਨੇ ਚੱਕ ਦੇਣਾ, ਕਰ ਦੇਣਾ ਸਾਫ਼ ਇੱਥੇ।
ਬਸ ਸਮਝ ਲੈ।
ਇੱਕ ਜੁਗਨੀ ਹੋਰ ਆਊ ਮੈਨੂੰ ਲੱਗਦਾ ਫਿਰ ਅੱਜ। ਇੱਕ ਜੁਗਨੀ ਹੋਰ ਆਊਗੀ। ਉੱਧਰ ਪਤਾ ਜੁਗਨੀ ਖਾਲੀ ਵੀ ਕਰਾਉਣੀ ਹੈ।
ਠੀਕ ਹੈ।
ਜੁਗਨੀ, ਜੁਗਨੀ ਜਾ ਵੜੀ ਕਲਕੱਤੇ, ਜਿੱਥੇ ਲੋਕ ਰਹਿੰਦੇ ਬੜੇ ਕੁਪੱਤੇ।
ਥੱਲੇ ਆ ਜਾਂਦੀ ਟਰਾਲਾ ਨਹੀਂ ਚੱਕਦਾ।
ਅੱਗੇ ਆਵੇ ਕਰਦੇ ਪੂਰਾ।
ਹਾਂਜੀ। ਇੱਕ ਰਲਾ ਹੋਰ ਲਾ ਲਾ ਹੇਠਾਂ, ਉਹਦੇ ਵੀ ਹੇਠਾਂ ਲਵਾ ਦੇ
ਉਹ ਵੀਰ ਮੇਰੇ ਆਵੇ ਜੁਗਨੀ, ਵੀਰ ਮੇਰੇ ਆਵੇ ਜੁਗਨੀ ਕਹਿੰਦੀ ਆ। ਲਓ ਜੀ, ਸਰਬਜੀਤ ਸਿੰਘ ਆਇਆ ਤਾਂ ਇੱਕ ਰੇਤੇ ਦਾ ਗੇੜਾ ਲਵਾ ਲਈਏ ਤੇ ਇਹਨੂੰ ਹੁਣ ਪੈਸੇ ਦੇ ਕੇ ਤੋਰੀਏ ਫਿਰ।
ਬਾਬੇ, ਤੂੰ ਆਪਣੇ ਵਾਸਤੇ ਵੀ ਰੱਖ ਲਾ ਥੋੜ੍ਹੀਆਂ ਇੱਟਾਂ, ਦੇਖ, ਦੋ ਤਿੰਨ ਮੈਨੂੰ ਦੇ ਦੇ, ਹੋਰ ਉੱਚਾ ਕਰ ਲਈਏ।
ਹਾਂਜੀ।
ਕਹਿੰਦਾ ਨੀਵਾਂ ਮਿਸਤਰੀ ਕਹਿੰਦਾ।
ਲੈ ਵੀ ਹੁਣ ਆਪਾਂ ਜਾ ਕੇ ਕੁਛ ਖਾ ਪੀ ਲਈਏ, ਭੁੱਖ ਲੱਗੀ ਹੋਈ ਆ। ਅੱਜ ਦੀ ਲਾਈਵ ਵੀਡੀਓ ਸੀ, ਸਾਰਾ ਕੁਝ ਤੁਹਾਨੂੰ ਦਿਖਾਤਾ, ਗੱਲਾਂ ਬਾਤਾਂ ਸੁਣਾਤੀਆਂ ਸਾਰੀਆਂ। ਅੱਜ ਦਾ ਜੋ ਪ੍ਰੋਸੈਸ ਆ। ਧੰਨਵਾਦ ਜੀ ਲਾਈਵ ਵੀਡੀਓ ਦੇਖਣ ਵਾਸਤੇ।
ਨਾਲ ਹੀ ਕੱਪੜਾ ਲੈ ਲਈ, ਸਫਾਈ ਕਰ ਦੇ, ਸਮੈਕ ਕਹਿੰਦੀ ਵੀ ਇਹਨਾਂ ਦੀ ਵੀ ਕੱਖ ਬੋਲਦੀ ਸੀ।
ਠੀਕ ਆ ਜੀ।
ਹੋਰ ਕਿੰਨੇ ਕੁ ਦਿਨ ਲਾਊਂਗਾ?
ਅੱਗੇ ਜਾਣਾ ਟਾਈਮ ਤਾਂ।
ਉਹ ਇਹਦੀਆਂ ਗੱਦੀਆਂ।
ਉਹ ਮੈਂ ਬੰਦਾ ਇੱਕ ਬੁਲਾਇਆ ਵਾ ਅੱਜ ਵੈਸੇ, ਕਮਾਲ ਪਰ ਆਉਣਾ ਉਹਨੇ।
ਅੱਛਾ।
ਉਹ ਦੇਖਦੇ ਨੇ ਇੱਥੇ ਹੀ ਇਹਨੂੰ ਹੀ ਲਵਾ ਲੈਣੀ ਸੀ, ਆਪਣੀ ਪਲਾਈਆਂ ਬਚ ਜੂਗੀਆਂ।
ਹਾਂ, ਅੱਛਾ।
ਠੀਕ ਨੀ?
ਬੁਲਾ ਲਾ ਫਿਰ।
ਪਸੰਦ ਆ ਗਈ ਨਾ, ਫੋਟੋ ਦਿਖਾ ਲੈਣੀ।
ਹਾਂ।
ਉਹ ਗੱਦੀ ਇੱਥੇ ਹੀ ਚੇਪ ਦੇਣੀ ਉਹਨੇ।
ਬਸ ਠੀਕ ਆ ਯਾਰ, ਸੋਹਣਾ ਲੱਗ ਰਿਹਾ। ਨਹਾ ਕੇ ਆਇਆ? ਨਹਾ ਕੇ ਆਇਆ?
ਚੱਕੀਆਂ ਤੇ ਯਾਰ ਬਾਈ, ਫਿਰ ਹੁਣ ਗੱਲ ਨਹੀਂ ਬਣਦੀ ਯਾਰ।
ਸੋਹਣਾ ਲੱਗ ਰਿਹਾ ਹੈ।
ਦਿਮਾਗ ਖਰਾਬ ਹੁੰਦਾ।
ਉਹ ਤੂੰ ਵੀ ਸਿੱਖ ਲਓ ਕੰਮ। ਕੰਮ ਸਿੱਖ ਕੇ ਵੀ ਖਰਾਬ ਕਰੂਗਾ ਤੈਨੂੰ, ਹਨਾ?
ਨਾ, ਮੈਂ ਨਹੀਂ ਕਰਦਾ ਹੈਗਾ।
ਬਸ ਮੈਂ ਤਾਂ ਐਂ ਦੇਖ ਦੇਖ ਕੇ ਆਈ ਜਾਂਦਾ। ਨਹੀਂ ਬਾਈ ਦੇ ਕੰਮ ਨਹੀਂ ਪਸੰਦ ਹੈਗਾ।
ਔਖਾ।
ਚੱਲ ਬਾਈ, ਚੱਲ ਬਾਈ, ਆਪਾਂ ਤਾਂ ਇਹ ਗਾਲਾਂ ਕੱਢਦੇ ਗੰਦੀਆਂ, ਮੈਂ ਤਾਂ ਚੱਲਿਆ। ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਅਗਲਾ ਲਾਈਵ ਲਾਉਂਦੇ ਹਾਂ।